ਇਹਨਾਂ ਪਰ 69 ਹਰ ਨਵਾਂ ਹਰ ਕੜਨ ਆ ਰਿਹਾ ਹਾਂਜੀ ਕਿੱਦਾਂ ਲੱਗਦਾ ਤੁਹਾਨੂੰ ਠੀਕ ਆ ਵਧੀਆ ਬਾਡੇ ਲਈ ਇੱਥੇ ਹੀ ਵਧੀਆ ਰਮਾਨ ਨਾ ਕੰਮ ਕਿਹੜਾ ਕਰਦੇ ਕੰਮ ਚਾਹ ਲਈ ਕੋ ਦਾ ਚੇ ਤਿੰਨ ਭਰਾ ਵਾ ਇੱਕ ਟਾਣੀ ਤੇ ਨਾਲ ਦੀ ਮੇਰੀ ਇੱਕ ਭਰਾ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਆ ਜਾਂਦੇ ਤੋਂ ਗੁਜ਼ਾਰਾ ਚੱਲ ਜਾਂਦਾ ਫਿਰ ਗੁਜ਼ਾਰਾ ਇੱਦਾਂ ਚੱਲਦਾ ਜਾਂਦਾ ਰਾਲਪੁਰ ਤੋਂ ਮਿਲ ਜਾਂਦਾ ਘਰ ਦੀ ਠੀਕ ਨੇ ਕਿ ਘਰ ਦੀ ਨਾ ਨਾ ਹੰਦੀ ਗਿਆ ਉਹ ਵੀ ਇਦਾਂ ਹੀ ਰਿਲਕੀ ਮਤਲਬ ਕੰਮ ਕਮ ਸਾਰਾ ਬੱਚੇ ਕਿੰਨੇ ਆ ਕੁੜੀ ਆ ਕੁਸ਼ ਤੋਂ ਫਿਰ ਤੁਸੀਂ ਹਾਂਜੀ ਕੁਸ਼ ਨਵਾਂ ਸਾਲ ਚੜਨ ਜਾ ਰਿਹਾ ਹੈ ਸਾਡਾ ਹਾਂਜੀ ਸਾਡਾ ਨਵਾਂ ਸਾਲ ਸਾਡਾ ਨਵਾਂ ਸਾਲ ਹੋਈਏ ਤੱਬ ਤੇ ਆ ਜੇ ਨਵਾਂ ਸਾਲ ਆ ਡਿਲੀ ਤੱਬ ਤੇ ਉਹਨਾਂ ਹੀ ਮੈਨੂੰ ਨਵਾਂ ਸਾਲ ਆ ਉਹਦਾ ਮਤਲਬ ਕੋਈ ਨਹੀਂ ਉਹ ਪੁਰਾਣਾ ਉਹ ਨਵਾਂ ਵਾ ਇੱਥੋਂ ਰੋਟੀ ਕੜੀਆਂ ਭਾਈ ਇਹਨੇ ਮੱਥਾ ਟੇਕੀ ਦਾ ਸਵੇਰੇ ਆਣ ਕੇ ਤੇ ਇਹਦੇ ਨੇ ਆਪਣਾ ਘਰ ਦਾ ਕਦਲਾ ਵੀ ਚੱਲਣ ਰਿਹਾ ਤੇ ਖੁਸ਼ ਹੈ ਮਤਲਬ ਆਪਣੇ ਮਨ ਤੋਂ ਕੁਝ ਯਾਰਾ ਜੰਗਾਂ ਦਾ ਢਾਲ ਪੂਟਾ ਚੱਲਦਾ ਜਾਂਦਾ ਐਵੇਂ ਤੁਹਾਨੂੰ ਵਾਕੀ ਰੋਕਦਾ ਸਵੇਰੇ 7 ਵਜੇ ਆਇਨਾ ਮੈਂ ਚਾਹ ਦਾ ਗੱਲ ਕਰਦੇ ਚਾਹ 3 ਚਾਹਾਂ ਲੈਣਾ ਉਹ ਮਾਤੇ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹਾਂਜੀ ਜਿਹੜਾ ਕਰਦੇ ਜਿਹੜੇ ਪੱਕੀ ਹੈ ਤਾਂ ਉਹ ਛੋਟਾ ਜਿਹਨਾਂ ਦੇ ਚੰਗੇ ਪੈਰ ਹੱਥ ਪੈਰ ਚੰਗੇ ਆ ਇਹ ਕਹਿਣਾ ਚਾਹੁੰਦਾ ਮੇਰੇ ਕੋਲ ਇੱਥੇ ਕੋਈ ਨਾ ਮੰਗਦੇ ਰਹਿੰਦੇ ਨੇ ਤੇ ਕਿਸੇ ਨਾ ਦੀ ਵੀ ਕੋਈ ਮੰਗਦੀ ਐ ਇਸ ਤਰ੍ਹਾਂ ਨੂੰ ਮੈਂ ਕਹਿੰਦੇ ਰਹਿੰਦੇ ਆ ਕਿ ਕਿਤੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲੋ ਚੰਗੀ ਐ ਆਡੇ ਜੱਗ ਪਿਆਰ ਉਹ ਲੱਗਾ ਪਿਆ ਰਹੀ ਹੈ ਤੇ ਕਈ ਬੰਦੇ ਆਉਂਦੇ ਆ ਇਹੋ ਜਿਹੇ ਕਈ ਦਾ ਨਾ ਵੀ ਮਿਹਨਤ ਕਰਕੇ ਖਾਓ ਇਹਦੇ ਚ ਵਧੀਆ ਚੀਜ਼ ਹੈ ਮੰਗ ਕੇ ਖਾਣਾ ਤਦ ਬਾਅਦ ਜੇ ਤੇਰੀ ਲਤ ਪਿਆਰ ਨਹੀਂ ਹੈਗੀ ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ ਚ ਰੱਖੀ ਹੈਗੀ ਕਿ ਮੰਗਣਾ ਹੁਣਾ ਦਿਮਾਗ ਚ ਸੋਚ ਨਹੀਂ ਲੱਕੀ ਉਹ ਰੱਖਿਆ ਵਾ ਕਿ ਠੀਕ ਹੈ ਜਿੱਥੇ ਰੱਖਿਆ ਠੀਕ ਹੈ ਮਾਂ ਨਾਲ ਦਾਲ ਪੂਤਾ ਮਿਲ ਗਿਆ ਬਸ ਧੰਨਵਾਦ ਸਾਰਿਆਂ ਦਾ ਇੱਥੇ ਹੀ ਆਦੇ ਨਾਮ ਨਾਲ